Hallelujah.
Hallelujah.
ਸੋ ਧਿਆਨ ਦੇ ਨਾਲ ਸਿੱਖਣਾ। ਇੱਕ ਟਾਈਮ ਸੀ ਜਦੋਂ ਇਹ ਬ੍ਰਦਰ ਦੱਸ ਰਹੇ ਸੀ, ਕਹਿੰਦੇ, "ਪਾਸਟਰ ਜੀ, ਮੇਰੇ ਹਾਲਾਤ ਬਹੁਤ ਜ਼ਿਆਦਾ ਔਖੇ ਨੇ।" ਇਦਾਂ ਹੀ ਸੀ ਨਾ? ਮਾਈਕ 'ਚ ਇਦਾਂ ਹੈ, ਝੂਠ ਤਾਂ ਨਹੀਂ?
ਮਾਈਕ ਚਾਲੂ।
ਤੁਹਾਡਾ ਮਾਈਕ ਔਨ ਨਹੀਂ, ਔਨ ਕਰੋ। ਇਦਾਂ ਹੀ ਹੈ?
ਯੈਸ।
ਸੋ ਇਹਨਾਂ ਨੇ ਆਪ ਹੀ ਦੱਸਿਆ, ਕਹਿੰਦੇ ਕਿ ਪਾਸਟਰ ਜੀ, ਮੇਰੇ ਹਾਲਾਤ ਬਹੁਤ ਜ਼ਿਆਦਾ ਸੀਰੀਅਸ ਨੇ, ਮੇਰੇ ਕੋਈ ਵੀ ਗੁੰਜਾਇਸ਼ ਨਹੀਂ ਹੈਗੀ, ਇਸ ਵਕਤ ਮੈਂ ਬਹੁਤ ਜ਼ਿਆਦਾ ਸੀਰੀਅਸ ਹਾਂ। ਤੋ ਜਦੋਂ ਮੈਂ ਪ੍ਰੇਅਰ ਕੀਤੀ, ਮੈਂ ਕਿਹਾ ਕੋਈ ਗੱਲ ਨਹੀਂ। ਅੱਜ ਵੀ ਜੋ ਵਚਨ ਦੇ ਰਿਹਾ ਸੀ, ਮੈਂ ਕਿਹਾ ਜੇ ਅਗਰ ਪਰਮੇਸ਼ਵਰ ਪ੍ਰੀਖਿਆ ਲੈ ਰਿਹਾ ਹੈ ਤਾਂ ਤੁਹਾਨੂੰ ਬੜੀ ਵੱਡੀ ਗਵਾਹੀ ਦੇ ਨਾਲ ਖੜਾ ਕਰੇਗਾ। ਅੱਜ ਇਹ ਦੱਸ ਰਹੇ ਨੇ, ਜਦੋਂ ਇਹਨਾਂ ਨੇ ਵਿਸ਼ਵਾਸ ਕੀਤਾ ਔਰ ਇਹਨਾਂ ਦੇ ਉੱਪਰ ਵੀ ਬੜੀ ਵੱਡੀ ਆਫਤ ਆਈ, ਛੱਤ ਦੇ ਉੱਪਰ ਚੜੇ ਹੋਏ ਸੀਗੇ ਔਰ ਛੱਤ ਤੋਂ ਜਿਹੜੇ ਕਹ ਲਓ ਉਹ ਛੱਤ ਨੂੰ ਉਧੇੜਨ ਲੱਗੇ, ਬਾਲੇ ਪੁੱਟਣੇ ਸੀ ਇਹਨਾਂ ਨੇ। ਜਿੱਦਾਂ ਹੀ ਛੱਤ ਤੇ ਚੜਿਆ, ਬਾਲਾ ਟੁੱਟਿਆ, ਇਦਾਂ ਹੀ ਹੈ? ਔਰ ਬਾਲਾ ਟੁੱਟਿਆ, ਇਹਨਾਂ ਦੇ ਜਿਹੜਾ ਸਾਈਡ ਤੇ, ਖੱਬੀ ਸਾਈਡ ਤੇ ਬਾਲਾ ਵੱਜਿਆ ਔਰ ਉੱਪਰ ਛੱਤ ਤੋਂ ਡਿੱਗੇ। ਪਰ ਪ੍ਰਭੂ ਦੀ ਇੰਨੀ ਕੁ ਕਿਰਪਾ ਹੋਈ ਕਿ ਕੋਈ ਹੱਡੀ ਟੁੱਟੀ ਭੱਜੀ ਨਹੀਂ। ਇਹ ਬਲੈਸਡ ਹੋਏ, ਪ੍ਰਭੂ ਨੇ ਇਹਨਾਂ ਨੂੰ ਬਚਾ ਲਿਆ। ਔਰ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਪ੍ਰੇਅਰ ਹੋਈਆਂ, ਪ੍ਰੇਅਰ ਕਰਨ ਤੋਂ ਬਾਅਦ ਇਹਨਾਂ ਦੇ ਇੰਨੇ ਕੁ ਦਿਨ ਮਾੜੇ ਸੀ ਕਿ ਅੱਜ ਇਹ ਦੱਸ ਰਹੇ ਨੇ ਇਹਨਾਂ ਦੇ ਅਕਾਊਂਟ ਦੇ ਵਿੱਚ 13,000 ਦੀ ਬਲੈਸਿੰਗ ਹੋਈ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ।
ਆਮੀਨ।
ਤਾਰੀਫ ਕਰੋ ਜ਼ੋਰ ਦੀ। ਹਾਲੇਲੂਇਆ।